ਕਿੰਨੀ ਉਮਰ ਹੋ ਗਈ?
ਪਤਾ ਕੋਈ ਨਹੀਂ।
ਪਤਾ ਕੋਈ ਨਹੀਂ। vote ਪਾਏ?
ਹਾਂ, vote ਪਾਏ। ਹਰ ਵਾਰ ਜਦੋਂ ਵੋਟਾਂ ਪਾਉਣਾ ਆਉਂਦੇ ਉਦੋਂ ਆਖਦੇ ਨੇ ਆਹ ਆਖਾਂਗੇ, ਆਹ ਕਰਾਂਗੇ, ਤੇ ਕੁਛ ਨਹੀਂ ਕਰਦੇ ਮੁੜ ਕੇ।
ਕਿੰਨੀ ਵਾਰੀ vote ਪਾ ਚੁੱਕੇ ਹੋ ਤੁਸੀਂ ਹੁਣ ਤੱਕ? ਬੜੇ ਬੜੀ ਵਾਰੀ vote ਪਾਈ ਹੋਣੀ ਤੁਸੀਂ ਤਾਂ।
ਬਹੁਤ ਵਾਰੀ।
ਹੁਣ ਤੱਕ ਚੰਗੀਆਂ ਚੀਜ਼ਾਂ ਕੋਈ ਦੇਖੀਆਂ ਤੁਸੀਂ?
ਅਸੀਂ ਤੇ ਚਾਹੁੰਦੇ ਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਪਿੰਡ ਚੋਂ ਸਾਡੇ ਨਸ਼ਾ ਖਤਮ ਹੋਣਾ ਚਾਹੀਦਾ।
ਤੁਸੀਂ ਬਈ vote ਪਾਏ?
ਭਾਜੀ ਚੱਲੇ ਆ ਪਾਉਣ ਤੇ ਅੱਜ।
ਨੌਜਵਾਨ ਹੋ ਤੁਸੀਂ, ਕਿਹੜੀਆਂ ਉਮੀਦਾਂ, ਕਿਹੜੀਆਂ ਖੁਆਇਸ਼ਾਂ, ਕੀ ਲੈ ਕੇ vote ਪਾਉਣ ਜਾ ਰਹੇ ਹੋ?
ਭਾਜੀ ਚੱਲੇ ਤੇ ਹੈਗੇ ਆ, ਕਹਿੰਦੇ ਨੌਕਰੀਆਂ ਦਵਾਂਗੇ, ਠੀਕ ਆ, ਹੁਣ ਪਤਾ ਨਹੀਂ ਗਾੜੀ ਮਿਲਦੀਆਂ ਕਿ ਨਹੀਂ।
ਦੇਸ਼ ਦੇ ਵਿੱਚ ਕੀ ਦੇਖਦੇ ਹੋ ਵੀ ਦੇਸ਼ ਦੀ ਤਰੱਕੀ ਕਿਵੇਂ ਹੋਵੇ?
ਦੇਸ਼ ਦੀ ਤਰੱਕੀ ਹੋਵੇ, ਨਾਲ ਨੌਜਵਾਨਾਂ ਦੀ ਵੀ ਤਰੱਕੀ ਹੋਊਗੀ ਸਰ, ਠੀਕ ਆ। ਆ ਨੌਕਰੀਆਂ ਮਿਲਣ, ਜਿਹੜੇ ਵਿਹਲੇ ਤੁਰੇ ਫਿਰਦੇ ਆ, ਨਸ਼ਾ ਵੇਖੋ ਕਿੰਨਾ ਡਿਆ ਵਿਕਣ।
ਬਾਹਰ ਪਾਰਟੀ ਜੋ ਮਰਜ਼ੀ ਕਵੇ, vote ਆਪਣੀ ਮਰਜ਼ੀ ਨਾਲ ਪਾਉਣੀ ਅੰਦਰ ਜਾ ਕੇ, ਜਿੱਥੇ ਮਰਜ਼ੀ ਪਾ ਦਿਓ।
ਵੈਸੇ ਨਵੀਂ ਸਰਕਾਰ ਚੁਣਨੀ ਚਾਹੀਦੀ ਹੈ।
ਵੀ ਕੀ ਕਰੇ ਸਰਕਾਰ ਵੀ ਜਿਹੜੇ ਲੋਕਾਂ ਦੀ ਜ਼ਿੰਦਗੀ ਸੁਖੀ ਹੋ ਜਾਏ?
ਸਾਨੂੰ ਤੇ ਵੈਸੇ ਨਸ਼ੇ ਨਾਲ ਹੀ ਆ ਵੀ ਨਸ਼ਾ ਬੰਦ ਹੋ ਜੇ।
ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਤੇ ਨਸ਼ੇ ਬੰਦ ਹੋਣੇ ਚਾਹੀਦੇ ਆ। ਸਭ ਤੋਂ ਮੇਨ ਮੁੱਦਾ ਇਹੋ ਹੈ ਜੀ, ਨਸ਼ੇ ਬੰਦ ਹੋਣੇ ਚਾਹੀਦੇ। ਜਿਹੜੀ ਵੀ ਕੋਈ ਪਾਰਟੀ ਆਏਗੀ ਨਸ਼ਾ ਬੰਦ ਕਰੇਗੀ, ਉਹ ਰਾਜ ਕਰੇਗੀ, ਨਹੀਂ ਤੇ ਬਲਕਿ ਨਹੀਂ ਤੇ ਵਰਨਾ ਲੋਕਾਂ ਨੇ ਵੋਟਾਂ ਪਾਉਣੀਆਂ ਬੰਦ ਕਰ ਦੇਣੀਆਂ।
ਤੇ ਬਾਕੀ ਜਿਹੜੇ ਵਾਅਦੇ ਕਰਦੇ ਉਹ ਹੁੰਦੇ ਨਹੀਂ ਆ। ਨਸ਼ੇ ਨਸ਼ੇ ਇਹਨਾਂ ਕਿਹਾ ਸੀ ਨਸ਼ੇ ਬੰਦ ਕਰਾਵਾਂਗੇ, ਨਸ਼ੇ ਤੇ ਬੰਦ ਹੋਏ ਨਹੀਂ ਆ ਅਜੇ ਤੱਕ।
ਲੋਕ ਕਾਂਗਰਸ ਪਾਰਟੀ ਦੇ ਪੱਖ ਵਿੱਚ ਨਿੱਤਰ ਰਹੇ ਨੇ ਤੇ ਲੋਕ ਚਾਹੁੰਦੇ ਨੇ ਵੀ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ ਆਪਾਂ vote ਇਸ ਵਾਰ ਦਈਏ। ਪਿੰਡ ਦਾ ਸਰਪੰਚ ਹੈ ਜੀ, ਇਸ ਪਿੰਡ ਦਾ ਸਰਪੰਚ ਹੈ ਜੀ। ਸਭ ਤੋਂ ਮੇਨ ਮੁੱਦਾ ਹੈ ਨਸ਼ਾ। ਨਸ਼ੇ ਦੀ ਜੜ੍ਹ ਨੂੰ ਖਤਮ ਕਰਨਾ ਹੈ ਤੇ ਲੋਕ ਨਸ਼ੇ ਦੀ ਜੜ੍ਹ ਨੂੰ ਖਤਮ ਕਰਨ ਕਰਕੇ vote ਪਾ ਰਹੇ ਨੇ ਸਾਡੇ ਪਿੰਡ ਦੇ।
Loksabha ਹਲਕਾ ਅੰਮ੍ਰਿਤਸਰ ਤੇ ਇਹ ਪਿੰਡ ਹੈ ਜੀ ਮਾਨਾਵਾਲਾ, ਇੱਥੇ ਲੋਕ VOTING ਕਰਨ ਦੇ ਲਈ ਆ ਰਹੇ ਆ। ਸੋ ਗੱਲਬਾਤ ਕਰਦੇ। ਮਾਤਾ ਜੀ ਕਿਵੇਂ ਹੋ, ਠੀਕ ਹੋ ਜੀ? ਕਿੰਨੀ ਉਮਰ ਹੋ ਗਈ?
ਪਤਾ ਕੋਈ ਨਹੀਂ।
ਪਤਾ ਕੋਈ ਨਹੀਂ। vote ਪਾਏ?
ਹਾਂ, vote ਪਾਏ।
ਕਿਹੜੀਆਂ ਉਮੀਦਾਂ ਲੈ ਕੇ vote ਪਾ ਕੇ ਆਏ ਹੋ?
ਏਦਾਂ ਰਸੜੇ ਪਾਏ।
ਪਾਏ। ਕੀ ਚਾਹੁੰਦੇ ਹੋ ਵੀ ਸਰਕਾਰਾਂ ਕੀ ਵਧੀਆ ਕਰਨ? ਤੁਹਾਡੀ vote ਦੀ ਵੈਲਿਊ ਬਹੁਤ ਆ ਤੇ ਸਰਕਾਰਾਂ ਕੀ ਇਹੋ ਜਿਹਾ ਕਰਨ ਵੀ ਤੁਹਾਡੀ vote ਜਿਹੜੀ ਸਫਲੀ ਹੋ ਜੇ?
ਸਾਡੇ ਹੁੰਦੀ ਨਹੀਂ ਤੇ ਹਰ ਵਾਰ ਜਦੋਂ ਵੋਟਾਂ ਪਾਉਣਾ ਆਉਂਦੇ ਉਦੋਂ ਆਖਦੇ ਨੇ ਆਹ ਆਖਾਂਗੇ, ਆਹ ਕਰਾਂਗੇ, ਤੇ ਕੁਛ ਨਹੀਂ ਕਰਦੇ ਮੁੜ ਕੇ।
ਕਰਦੇ ਕੁਛ ਨਹੀਂ।
ਨਾ, ਕੁਛ ਨਹੀਂ।
ਤੇ ਤੁਸੀਂ ਹੁਣ vote ਪਾ ਕੇ ਆਏ ਹੋ, ਇਸ ਵਾਰ ਉਮੀਦ ਹੈਗੀ ਵੀ ਕਰਨਗੇ ਕੋਈ ਚੰਗਾ?
ਵੇਖੋ ਹੁਣ ਉਹਨਾਂ ਦੀ ਮਰਜ਼ੀ, ਅਸੀਂ ਚਾਹੁੰਦੇ ਚਾਹੁੰਦੇ ਹੁਣ ਗਾੜੀ ਉਹਨਾਂ ਦੀ ਮਰਜ਼ੀ।
ਕਿੰਨਾ ਕਿੰਨੀ ਵਾਰੀ vote ਪਾ ਚੁੱਕੇ ਹੋ ਤੁਸੀਂ ਹੁਣ ਤੱਕ? ਬੜੇ ਬੜੀ ਵਾਰੀ vote ਪਾਈ ਹੋਣੀ ਤੁਸੀਂ ਤਾਂ।
ਬਹੁਤ ਵਾਰੀ ਪਾਈ।
ਹੁਣ ਤੱਕ ਚੰਗੀਆਂ ਚੀਜ਼ਾਂ ਕੋਈ ਦੇਖੀਆਂ ਤੁਸੀਂ?
ਕਦੇ ਨਹੀਂ ਦੇਖਿਆ। ਕਿਹੜੇ ਮੁੱਦੇ ਤੁਹਾਨੂੰ ਲੱਗਦੇ ਵੀ ਸਮਾਜ ਵਿੱਚੋਂ ਠੀਕ ਹੋਣੇ ਚਾਹੀਦੇ ਆ?
ਦੱਸ ਨਹੀਂ ਤੂੰ ਦੱਸੋ।
ਨਹੀਂ ਪਤਾ।
ਉਹਨਾਂ ਨੂੰ ਪੁੱਛੋ।
ਪਾਇਆ ਜੀ vote ਪਾਏ ਤੁਸੀਂ?
ਹਾਂਜੀ, ਪਾਏ ਜੀ।
ਕੀ ਲੱਗਦਾ ਕਿਹੜੀਆਂ ਮੁਸ਼ਕਲਾਂ ਸਮਾਜ ਦੇ ਵਿੱਚ ਹੈਗੀਆਂ ਜਿਨ੍ਹਾਂ ਦਾ ਹੱਲ ਹੋਣਾ ਚਾਹੀਦਾ, ਜਿਨ੍ਹਾਂ ਲਈ ਤੁਸੀਂ vote ਕਰਕੇ ਆਏ ਹੋ?
ਅਸੀਂ ਤੇ ਚਾਹੁੰਦੇ ਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਪਿੰਡ ਚੋਂ ਸਾਡੇ ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ।
ਹੂੰ
ਬਾਕੀ ਗੱਲ ਹੈ ਕਿ ਗਰੀਬਾਂ ਵਾਸਤੇ ਕੋਈ ਹੱਲ ਹੋਣਾ ਚਾਹੀਦਾ ਵਾ, ਸਹੂਲਤਾਂ ਚਾਹੀਦੀਆਂ ਵਾ ਗਰੀਬਾਂ ਨੂੰ। ਦਿਹਾੜੀਦਾਰ ਬੰਦੇ ਜਿਹੜੇ, ਉਹਨਾਂ ਵਾਸਤੇ ਬਹੁਤ ਮੁਸ਼ਕਲਾਂ ਹੈ, ਖਾਣ ਵਾਸਤੇ ਬਹੁਤ ਮੁਸ਼ਕਲ ਹੈ, ਠੀਕ ਹੈ। ਆਪਾਂ ਨੂੰ ਇਹ ਚਾਹੀਦਾ ਵਾ ਕਿ ਸਾਰੀ ਦੁਨੀਆ ਵਧੀਆ ਤਰੀਕੇ ਨਾਲ ਰਵੇ ਤੇ ਸਾਰਿਆਂ ਵਾਸਤੇ ਵੀ ਚੰਗਾ ਖਾਣਾ ਦਾਣਾ, ਵਧੀਆ ਚੀਜ਼ ਆਵੇ। ਵੇਖੋ, ਅੱਗੇ ਕਣਕਾਂ ਆਉਂਦੀਆਂ ਸੀ, ਉਹ ਵੀ ਸਾਰੀਆਂ ਇਹਨਾਂ ਬੰਦ ਕਰਾਤੀਆਂ। ਤੀਹ ਕਿੱਲੋ ਤੋਂ ਪੰਜ ਕਿੱਲੋ ਕਣਕ ਦੇਣ ਡੈ ਪਏ, ਦਸ ਕਿੱਲੋ ਕਣਕ ਦੇਣ ਡੈ ਪਏ, ਬਾਕੀ ਪਤਾ ਹੀ ਨਹੀਂ ਆ। ਜਦੋਂ ਸਭ ਕੁਝ ਹੈਗਾ ਸੀ, ਕਹਿੰਦੇ ਦਸ ਕਿੱਲੋ ਤੋਂ ਵੀ ਕਢਾਈ ਜਾਂਦੇ ਆ, ਤੇ ਆਪਾਂ ਨੂੰ ਤੇ ਫਿਰ ਮੁਸ਼ਕਲਾਂ ਲੱਗਦੀਆਂ ਹੀ। ਅਸੀਂ ਤੇ vote ਪਾਉਣ ਆਉਂਦੇ ਤੇ ਬੱਧੇ ਤੇ
ਪੰਜ ਕਿੱਲੋ ਤੇ ਨਾ ਆ ਜਾਣ ਭਾਜੀ, ਪੰਜ ਕਿੱਲੋ ਤੇ ਨਾ ਆ ਜਾਣ।
ਦੇਸ਼ ਦੇ ਦੇਸ਼ ਦੇ ਵਿੱਚ ਜੇ ਦੇਖੀਏ ਵੀ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਕੋਈ ਫਰਕ ਪਿਆ, ਕੋਈ ਮਹਿੰਗਾਈ ਵਧੀ ਹੈ ਜਾਂ ਘਟੀ ਹੈ, ਕਿੱਦਾਂ ਦਾ?
ਅੱਜ ਤੱਕ ਤੇ ਵਧੀ ਆ, ਘਟਿਆ ਤੇ ਕੁਛ ਨਹੀਂ।
ਹੂੰ ਹੂੰ
ਵਧੀ ਆ, ਘਟਦਾ ਤੇ ਕੁਛ ਦਿਖਦਾ ਨਹੀਂ ਅੱਜ ਤੱਕ।
ਹੂੰ ਕਿੱਦਾਂ ਲੋਕਾਂ ਦੀ ਜ਼ਿੰਦਗੀ ਸੁਖੀ ਹੋ ਸਕਦੀ, ਤੁਹਾਨੂੰ ਕੀ ਲੱਗਦਾ?
ਸਾਨੂੰ ਤੇ ਇਹੋ ਹੀ ਆ ਵੀ ਚਲੋ ਅਸੀਂ ਵੋਟਾਂ ਪਾਉਂਦੇ ਆ, ਆਪਣੀ ਲੋੜ ਬਦਲੇ ਕਿ ਸਾਨੂੰ ਵਧੀਆ ਤਰੀਕੇ ਨਾਲ ਖਾਣਾ ਦਾਣਾ, ਹਰ ਚੀਜ਼ ਵਧੀਆ ਤਰੀਕੇ ਨਾਲ ਕੰਮ ਹੋਵੇ, ਠੀਕ ਆ।
ਹੂੰ ਹੂੰ
ਤੇ ਬਾਕੀ ਇਹ ਗੱਲ ਆ ਵੀ ਸਾਨੂੰ ਤੇ ਕੁਛ ਅਜੇ ਤੱਕ ਤੇ ਕੁਛ ਹੱਲ ਲੱਗਦਾ ਨਹੀਂ।
ਤੁਸੀਂ ਬਈ vote ਪਾਏ?
ਭਾਜੀ ਚੱਲਿਆ ਪਾਉਣ ਤੇ ਅੱਜ।
ਨੌਜਵਾਨ ਹੋ ਤੁਸੀਂ, ਕਿਹੜੀਆਂ ਉਮੀਦਾਂ, ਕਿਹੜੀਆਂ ਖੁਆਇਸ਼ਾਂ, ਕੀ ਲੈ ਕੇ vote ਪਾਉਣ ਜਾ ਰਹੇ ਹੋ?
ਭਾਜੀ ਚੱਲੇ ਤੇ ਹੈਗੇ ਆ, ਕਹਿੰਦੇ ਨੌਕਰੀਆਂ ਦੇਵਾਂਗੇ, ਠੀਕ ਆ। ਹੁਣ ਪਤਾ ਨਹੀਂ ਗਾੜੀ ਮਿਲਦੀਆਂ ਕਿ ਨਹੀਂ, ਦੇਖੋ ਹੁਣ ਚੱਲੇ ਆ।
ਹੂੰ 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 Loksabha ਚੋਣਾਂ ਆ ਤੇ Loksabha ਚੋਣਾਂ ਦੇ ਨਾਲ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਚੁਣੇ ਜਾਂਦੇ ਆ, Loksabha ਦਾ ਗਠਨ ਹੁੰਦਾ ਹੈ, ਤੇ ਤੁਸੀਂ ਦੇਸ਼ ਦੇ ਵਿੱਚ ਕੀ ਦੇਖਦੇ ਹੋ ਵੀ ਦੇਸ਼ ਦੀ ਤਰੱਕੀ ਕਿਵੇਂ ਹੋਵੇ?
ਹਾਂਜੀ ਹਾਂਜੀ। ਦੇਸ਼ ਦੀ ਤਰੱਕੀ ਹੋਵੇ, ਨਾਲ ਨੌਜਵਾਨਾਂ ਦੀ ਵੀ ਤਰੱਕੀ ਹੋਊਗੀ ਸਰ, ਠੀਕ ਆ।
ਹੂੰ
ਆ ਨੌਕਰੀਆਂ ਮਿਲਣ, ਜਿਹੜੇ ਵਿਹਲੇ ਤੁਰੇ ਫਿਰਦੇ ਆ, ਨਸ਼ਾ ਵੇਖੋ ਕਿੰਨਾ ਡਿਆ ਵਿਕਣ, ਹੈਂ।
ਹੂੰ
ਪਿੰਡਾਂ 'ਚੋਂ ਨਸ਼ਾ ਖਤਮ ਕਰਨ।
ਹੂੰ ਇਹ ਤੁਹਾਡੀ ਉਮੀਦਾਂ।
ਹਾਂਜੀ।
ਕਿਵੇਂ ਹੋ ਜੀ, ਪਾਏ vote?
ਹਾਂਜੀ ਭਾਈ।
ਕੀ ਲੱਗਦਾ ਜਿਹੜੀ ਤੁਹਾਡੀ vote ਦਾ ਤੁਸੀਂ ਇਸਤੇਮਾਲ ਕੀਤਾ, ਕੁਝ ਬਿਹਤਰ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਚੰਗਾ ਹੋਊਗਾ?
ਹਾਂਜੀ, ਹੋਏਗਾ ਜੀ। ਉਹ ਜੇ ਕੋਈ ਚੰਗਾ ਇਨਸਾਨ ਆਏਗਾ ਤੇ ਹੋਏਗਾ। ਹਾਂਜੀ।
ਤੇ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ, ਲੋਕ ਉਤਸ਼ਾਹ ਦੇ ਨਾਲ ਆ ਰਹੇ vote ਪਾਉਣ ਦੇ ਲਈ? ਕਿੰਨੇ ਕੁ ਲੋਕ ਲੱਗਦਾ ਤੁਹਾਨੂੰ vote ਪਾਉਣ ਦੇ ਲਈ ਆ ਰਹੇ?
ਇਹ ਆ ਰਿਹਾ ਜੀ, ਬਿਲਕੁਲ। ਇੱਧਰ ਵੀ ਲਾਈਨਾਂ ਲੱਗੀਆਂ, ਉੱਧਰ ਵੀ ਲੱਗੀਆਂ ਲਾਈਨਾਂ। ਹਾਂਜੀ।
ਬੜੀ ਗਰਮੀ ਦਾ ਵੀ ਦੌਰ ਆ, ਸਵੇਰੇ ਸਵੇਰੇ ਕਿੰਨੇ ਕੁ ਲੋਕ ਭੁਗਤਾ ਗਏ ਹੋਣੇ vote?
ਛੇ ਸੱਤ ਸੌ ਬੰਦਾ ਤਾਂ ਭੁਗਤਾ ਗਏ ਹੋਣੇ ਜੀ ਸਵੇਰੇ ਸਵੇਰੇ। ਹਾਂਜੀ, ਹਲੇ ਵੀ ਹੁਣ ਵੀ ਲਾਈਨ ਲੱਗੀ ਹੈ। ਹਾਂਜੀ।
ਬਾਬਾ ਜੀ, ਕਿੰਨੇ ਕੁ ਲੋਕ ਅੰਦਰ ਖੜੇ ਆ, ਕਿੰਨਾ ਕੁ ਉਤਸ਼ਾਹ ਹੈ ਵੋਟਾਂ ਦਾ?
ਹੈਗੇ ਹੀ ਵਾਹਵਾ ਹੀ ਆ ਜੀ।
ਬਾਬਾ ਜੀ, ਤੁਹਾਡੀ ਕਿੰਨੀ ਉਮਰ ਹੋ ਗਈ?
ਹਾਂਜੀ ਹਾਂਜੀ। ਮੇਰੀ ਅਠਾਹਠ ਸਾਲ ਆ।
ਬੜੀ ਵਾਰੀ vote ਪਾਈ ਹੋਣੀ ਤੁਸੀਂ ਹੁਣ ਤੱਕ। ਇਸ ਵਾਰ ਕਿਹੜੀਆਂ ਉਮੀਦਾਂ ਆਸਾਂ ਲੈ ਕੇ vote ਪਾ ਕੇ ਆਏ ਹੋ?
ਵੇਖੋ ਜੀ, ਮਾਲਕ ਹੀ ਜਾਣਦਾ ਉਹ ਤੇ ਕੀ ਹਿਸਾਬ ਕਿਤਾਬ ਆ।
ਹੂੰ ਨਹੀਂ ਲੱਗਦਾ ਵੀ ਕੋਈ ਚੇਂਜ ਆਊਗੀ? ਤੁਹਾਡੀ ਹੁਣ vote ਆ, ਨਵਾਂ ਨਵੀਂ ਸਰਕਾਰ ਆਊਗੀ, ਕੋਈ ਬਦਲਾਅ ਕਰ ਸਕੇ ਉਹ, ਕੋਈ ਤੁਹਾਡੇ ਲਈ ਚੰਗਾ ਕਰ ਸਕੇ, ਕੋਈ ਉਮੀਦਾਂ ਖਾਹਿਸ਼ਾਂ ਤਾਂ ਹੋਣੀਆਂ ਮਨ ਦੇ ਵਿੱਚ।
ਨਵੀਂ ਸਰਕਾਰ ਹੀ ਸਹੀ ਹੈ।
ਹੂੰ ਸਮਾਜ ਦੇ ਵਿੱਚ ਕੀ ਕੁਝ ਅਜਿਹਾ ਚੱਲ ਰਿਹਾ ਜਿਹੜਾ ਤੁਸੀਂ ਚਾਹੁੰਦੇ ਵੀ ਨਹੀਂ ਹੋਣਾ ਚਾਹੀਦਾ, ਸਰਕਾਰ ਬਦਲੇ ਉਹਨੂੰ?
ਹਾਂਜੀ। ਵੇਖ ਵੇਖੋ ਜੀ, ਕਈ ਚੀਜ਼ਾਂ ਵਾ ਜਿਹੜੀਆਂ ਨਹੀਂ ਮਤਲਬ ਹੋਣੀਆਂ ਚਾਹੀਦੀਆਂ।
ਹੂੰ ਕੀ ਕੁਝ ਕੋਈ ਤੁਹਾਡੀ ਉਂਗਲਾਂ ਦੇ ਉੱਤੇ ਤੁਹਾਡੇ ਆਸੇ-ਪਾਸੇ ਕੁਝ ਗਲਤ ਹੋ ਰਿਹਾ ਹੋਵੇ, ਤੁਸੀਂ ਚਾਹੁੰਦੇ ਹੋ ਵੀ ਚੰਗਾ ਹੋਵੇ ਆਉਣ ਵਾਲੇ ਸਮੇਂ 'ਚ?
ਹਾਂਜੀ। ਵੇਖੋ ਜੀ, ਕਹਿਣਾ ਜਿਹੜਾ ਸਹੀ ਨਹੀਂ ਗਾ, ਉਹ ਪਤਾ ਹੀ ਆ ਸਾਰਿਆਂ ਨੂੰ, ਹਰ ਇੱਕ ਨੂੰ ਪਤਾ ਵੀ ਕਿਹੜੀ ਚੀਜ਼ ਚੱਲ ਰਹੀ, ਕਿਹੜੀ ਨਹੀਂ ਚੱਲ ਰਹੀ।
ਹੂੰ ਤੁਸੀਂ ਕੁਝ ਨਹੀਂ ਕਹਿਣਾ ਚਾਹੁੰਦੇ?
ਉਹੀ ਤਾਂ ਬਸ ਠੀਕ ਹੈ। ਹਾਂਜੀ।
ਤਾਂ ਬਿਲਕੁਲ ਬਹੁਤ ਸਾਰੇ ਲੋਕ ਅਜੇ ਆ ਵੀ ਰਹੇ ਆ ਤੇ ਸਵੇਰੇ ਸਵੇਰੇ ਕਾਫੀ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਜਲਦੀ ਹੋ ਆਈਏ। ਕਿਵੇਂ ਹੋ ਜੀ, ਠੀਕ ਹੋ? ਕੀ ਲੱਗਦਾ ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ ਵੋਟਾਂ ਪਾਉਣ ਦੇ ਲਈ? ਬੜਾ ਉਤਸਵ ਮਨਾਇਆ ਜਾ ਰਿਹਾ ਕਿ ਲੋਕਤੰਤਰ ਦੀ।
ਬਹੁਤ ਵਧੀਆ ਜੀ, ਬਹੁਤ ਵਧੀਆ ਲੋਕਤੰਤਰ ਆ, ਬਹੁਤ ਵਧੀਆ, ਗੁੱਸਾ ਹੈ ਹੀ ਨਹੀਂ ਕਿਸੇ 'ਚ।
ਹੂੰ
ਬਹੁਤ ਵਧੀਆ, ਇੱਕ ਨੰਬਰ ਦਾ ਕੰਮ ਹੈ ਹੋਣ ਡਿਆ। ਆਪੇ ਆਪਣੇ ਲੋਕੀ vote ਪਾਉਣੀ ਜਿੱਥੇ ਮਰਜ਼ੀ ਪਾਉਣ, ਬਾਹਰ ਪਾਰਟੀ ਜੋ ਮਰਜ਼ੀ ਕਵੇ, vote ਆਪਣੀ ਮਰਜ਼ੀ ਨਾਲ ਪਾਉਣੀ ਅੰਦਰ ਜਾ ਕੇ, ਜਿੱਥੇ ਮਰਜ਼ੀ ਪਾ ਦਿਓ, ਰੌਲਾ ਜੋ ਮਰਜ਼ੀ ਕਹਿਣ।
ਹੂੰ ਬਾਹਰ ਪਾਰਟੀਆਂ ਜੋ ਮਰਜ਼ੀ ਕਹਿਣ, ਇਹ ਬੜੀ ਤੁਸੀਂ ਸਿਆਣੀ ਗੱਲ ਕੀਤੀ। ਕੀ ਲੱਗਦਾ ਤੁਹਾਨੂੰ ਲੋਕਾਂ ਨੂੰ vote ਦਾ ਅਧਿਕਾਰ ਕਿੱਦਾਂ ਵਰਤਣਾ ਚਾਹੀਦਾ?
ਇਹ ਆਪਣੀ ਸੋਚ ਆ ਹਰ ਇੱਕ ਦੀ।
ਹੂੰ
ਕਈ ਬੰਦੇ ਲੜਦੇ ਆਪੋ ਦੀ, ਮੈਂ ਉਹਦੇ ਉਹਦੇ ਖਲੋ, ਇਹਦੇ ਖਲੋ, vote ਤੇ ਤੂੰ ਅੰਦਰ ਜਾ ਕੇ ਪਾਉਣੀ ਆ ਤੇ ਲੜਦੀ ਕੀ ਕਿਸੇ ਨਾਲ ਲੋੜ ਹੈ? ਜਿੱਥੇ ਜਿੱਥੇ ਤੇਰਾ ਜੀ ਕਰਦਾ ਉੱਥੇ vote ਪਾ, ਜਿਹੜੀ ਪਾਰਟੀ ਚੰਗੀ ਲੱਗਦੀ ਆ।
ਨਹੀਂ ਲੜਨਾ ਚਾਹੀਦਾ।
ਜਿਹੜਾ ਸਾਨੂੰ ਕੋਈ ਪਾਰਟੀ ਚੰਗੀ ਲੱਗਦੀ ਆ, ਇਹਨੂੰ ਕੋਈ ਪਾਰਟੀ ਚੰਗੀ ਲੱਗਦੀ ਆ, ਆਪੇ ਆਧਾਰ ਤੇ ਚੱਲਣਾ ਸਾਰਿਆਂ ਨੇ।
ਇਹ ਖੂਬਸੂਰਤੀ ਵੀ ਹੈ ਲੋਕਤੰਤਰ ਦੀ।
ਬਹੁਤ ਵਧੀਆ, ਕੋਈ ਰੌਲਾ ਨਹੀਂ ਹੈਗਾ, ਬਿਲਕੁਲ ਸਹੀ ਹੈ,
ਹੂੰ ਵਧੀਆ ਚੱਲ ਰਿਹਾ ਕੰਮ। ਹੁਣ ਪਾਉਣ ਚੱਲੇ ਹੋ vote? ਅਜੇ ਅਜੇ ਪਾਉਣ ਚੱਲੇ ਹੋ।
ਹਾਂ, ਚੱਲੇ ਚੱਲਿਆ ਜੇ ਪਾਉਣ ਚੱਲਿਆ ਮੈਂ।
ਤੇ ਬਾਕੀ ਲੋਕਾਂ ਦਾ ਕਿੱਦਾਂ ਹੁੰਗਾਰਾ ਆਇਆ ਇੱਥੇ ਸਵੇਰੇ ਸਵੇਰੇ? ਕਿੰਨਾ ਕੁ ਲੋਕ ਪਾ ਗਏ ਹੋਣੇ vote ਤੁਹਾਡੇ ਪਿੰਡੋਂ?
ਕਾਫੀ ਸਵੇਰੇ ਹੈਗੇ, ਫਿਰ ਪਿੱਛੇ ਮਸ਼ੀਨ ਕਿਤੇ ਖਰਾਬ ਹੋ ਗਈ ਸੀ ਤੇ ਰੁਕਿਆ ਥੋੜ੍ਹਾ ਜਿਹਾ ਕੰਮ, ਫਿਰ ਚਾਲੂ ਹੋ ਗਈ ਆ।
ਹੂੰ ਖਰਾਬ ਹੀ ਹੋ ਗਈ ਸੀ ਮਸ਼ੀਨ।
ਕਹਿੰਦੇ ਆ ਮੈਂ ਅੰਦਰ ਅੰਦਰ ਦੁਕਾਨ ਮੇਰੀ ਤੇ ਉੱਥੇ ਬੰਦੇ ਕਹੇ ਵਾਪਸ ਆਏ, ਕਹਿੰਦਾ ਮਸ਼ੀਨ ਖਰਾਬ ਹੋਈ ਆ।
ਹੂੰ
ਤੇ
ਸਮਾਂ ਵੱਧ ਦਿੱਤਾ ਇਸ ਵਾਰ ਛੇ ਵਜੇ ਤੱਕ ਦਾ ਵੀ, ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਪਾਓ।
ਬਹੁਤ ਵਧੀਆ, ਹਾਂ, ਬਹੁਤ ਵਧੀਆ। ਛੇ ਵਜੇ ਤੱਕ
ਦੁਪਹਿਰੇ ਤੁਹਾਨੂੰ ਲੱਗਦਾ ਵੀ ਗਰਮੀ ਦਾ ਫਰਕ ਰਹੂਗਾ?
ਨਹੀਂ ਰਹਿਣਾ, ਲੋਕੀ ਬਹੁਤ ਜ਼ਿਆਦਾ ਲੋਕਾਂ 'ਚ ਹੈਗੇ ਉਤਸ਼ਾਹ ਹੈਗਾ, ਸਭ ਲੋਕੀ ਆਉਂਦੇ ਘਰੋਂ ਨਿਕਲ ਨਿਕਲ ਕੇ, ਲੰਗਰ ਲੱਗੇ ਦੋ ਤਿੰਨ ਥਾਵਾਂ ਤੇ, ਜਿੱਥੋਂ ਮਰਜ਼ੀ ਬੰਦਾ ਖਾ, ਅੰਦਰ ਜਾ ਕੇ ਪਤਾ ਲੱਗੂਗਾ ਨਾ।
ਪ੍ਰਸ਼ਾਸਨ ਦਾ ਪ੍ਰਬੰਧ ਕਿੱਦਾਂ ਵੇਖਦੇ ਹੋ? ਅੰਦਰ ਜਾ ਕੇ ਦੇਖੋਗੇ ਤਾਂ ਬਿਲਕੁਲ। ਕਿਵੇਂ ਵੀਰੇ vote ਪਾਏ? ਕੀ ਲੱਗਦਾ? ਜਰਾ ਬਾਹਰ ਆ ਜਾਓ, ਕੋਈ ਗੱਲ ਨਹੀਂ, ਦੱਸੋ ਤੁਹਾਨੂੰ ਕੀ ਲੱਗਦਾ, ਤੁਸੀਂ ਨੌਜਵਾਨ ਹੋ।
Vote ਵੈਸੇ ਜਾਣਾ ਪਾਉਣ, ਵੈਸੇ ਨਵੀਂ ਸਰਕਾਰ ਚੁਣਨੀ ਚਾਹੀਦੀ ਆ।
ਹੂੰ ਨਵੀਂ ਸਰਕਾਰ ਤੁਹਾਨੂੰ ਲੱਗਦਾ ਬਦਲ ਜਿਹੜਾ ਹੁੰਦਾ ਉਹ ਚੰਗਾ ਹੁੰਦਾ?
ਹਾਂਜੀ।
ਕੀ ਕਿਹੜੀਆਂ ਉਮੀਦਾਂ ਤੁਹਾਨੂੰ ਵੀ ਕੀ ਕਰੇ ਸਰਕਾਰ ਵੀ ਜਿਹੜੇ ਲੋਕਾਂ ਦੀ ਜ਼ਿੰਦਗੀ ਸੁਖੀ ਹੋ ਜੇ?
ਸਾਨੂੰ ਤਾਂ ਵੈਸੇ ਨਸ਼ੇ ਨਾਲ ਹੀ ਆ ਵੀ ਨਸ਼ਾ ਬੰਦ ਹੋ ਜੇ, ਬਾਕੀ ਹੋਰ ਨਹੀਂ ਕੁਛ।
ਪਰ ਨੌਜਵਾਨਾਂ ਨੂੰ ਤਾਂ ਨਸ਼ੇ 'ਚ ਬਦਨਾਮ ਕੀਤਾ ਜਾਂਦਾ ਵੀ ਨੌਜਵਾਨ ਨਸ਼ਾ ਕਰਦੇ ਆ, ਤੇ ਨੌਜਵਾਨੀ ਚਾਹੁੰਦੀ ਵੀ ਨਸ਼ਾ ਬੰਦ ਹੋਵੇ।
ਇਹ ਤੇ ਲੋਕਾਂ ਦੀ ਸੋਚ ਆ, ਹਰ ਕੋਈ।
ਬਾਬਾ ਜੀ, ਪਾਏ vote?
ਹਾਂਜੀ।
ਕੀ ਲੱਗਦਾ, ਕਿਹੜੇ ਮੁੱਦਿਆਂ ਤੇ ਤੁਸੀਂ vote ਪਾ ਕੇ ਆਏ ਹੋ ਵੀ ਕੀ ਸਰਕਾਰ ਵਧੀਆ ਕਰੇ, ਆਉਣ ਵਾਲੀ ਸਰਕਾਰ ਜਿਹੜੀ ਹੋਵੇ ਲੋਕ ਲੋਕਾਂ ਦੀ ਜ਼ਿੰਦਗੀ ਸਵਰ ਜੇ?
ਦੇਖੋ, ਸਰਕਾਰ ਤੇ ਵਧੀਆ ਹੋਣੀ ਚਾਹੀਦੀ ਹੈ ਜੀ, ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਤੇ ਨਸ਼ੇ ਬੰਦ ਹੋਣੇ ਚਾਹੀਦੇ ਆ। ਸਭ ਤੋਂ ਮੇਨ ਮੁੱਦਾ ਇਹੋ ਹੈ ਜੀ, ਨਸ਼ੇ ਬੰਦ ਹੋਣੇ ਚਾਹੀਦੇ।
ਸਾਰੀਆਂ ਪਾਰਟੀਆਂ ਦਾਅਵੇ ਇਹੋ ਕਰਦੀਆਂ। ਤੁਸੀਂ ਆਪ ਪਿਛਲੇ ਸਾਲਾਂ ਦੇ ਵਿੱਚ ਜਦੋਂ ਪਿਛਲੀਆਂ ਟਰਮਾਂ ਦੇ ਵਿੱਚ vote ਪਾ ਕੇ ਆਏ ਹੋ, ਉਦੋਂ ਵੀ ਮੁੱਦੇ ਇਹੋ ਹੀ ਸੀ ਤੁਹਾਡੇ?
ਮੁੱਦੇ ਇਹੋ ਹੀ ਆ ਜੀ।
ਹੱਲ ਹੋਏ?
ਨਾ, ਹੱਲ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਕੋਈ ਗਾਂਹ ਆਉਣ ਵਾਲੀ ਸਰਕਾਰ ਵੀ ਨਹੀਂ ਦਿਖਦੀ ਕਿ ਨਸ਼ਿਆਂ ਦਾ ਮਤਲਬ ਸੇਵਨ ਬੰਦ ਹੋਏਗਾ ਕਿ ਨਹੀਂ ਹੋਏਗਾ। ਜਿਹੜੀ ਵੀ ਕੋਈ ਪਾਰਟੀ ਆਏਗੀ, ਨਸ਼ਾ ਬੰਦ ਕਰੇਗੀ, ਉਹ ਰਾਜ ਕਰੇਗੀ, ਨਹੀਂ ਤੇ ਬਲਕਿ ਨਹੀਂ ਤੇ ਵਰਨਾ ਲੋਕਾਂ ਨੇ ਵੋਟਾਂ ਪਾਉਣੀਆਂ ਬੰਦ ਕਰ ਦੇਣੀਆਂ, ਕਿਉਂਕਿ ਹੱਲ ਕੋਈ ਨਜ਼ਰ ਨਹੀਂ ਆ ਰਿਹਾ। ਦਿਨ ਬ ਦਿਨ ਨੌਜਵਾਨ ਪੀੜ੍ਹੀ ਗਰਕਦੀ ਜਾ ਰਹੀ ਆ, ਘਰ ਘਰ ਨਸ਼ਾ, ਬੀਬੀਆਂ ਵੈਣ ਪਾਉਣ ਡੀਆਂ ਨੇ ਤੇ ਕੋਈ ਸੁਧਾਰ ਨਹੀਂ ਹੈਗਾ। ਇਸ ਕਰਕੇ ਮੇਰਾ ਤੇ ਸੁਝਾਅ ਇਹ ਹੈ ਵੀ ਆਉਣ ਵਾਲੇ ਸਮੇਂ ਤੱਕ ਵੋਟਾਂ ਬੰਦ ਕਰ ਦੇਣੀਆਂ ਲੋਕਾਂ ਨੇ ਜੇ ਨਸ਼ਾ ਨਾ ਬੰਦ ਹੋਇਆ। ਕੋਈ ਸਭ ਤੋਂ ਵੱਡਾ ਮੁੱਦਾ ਹੀ ਨਸ਼ੇ ਦਾ Punjab ਦੇ ਵਿੱਚ, ਕਿ ਉਹ ਨਸ਼ਿਆਂ ਨੇ ਜ਼ਿੰਦਗੀ ਰੋੜ ਦਿੱਤੀ ਆ। ਜਿੰਨਾ ਘਰਾਂ ਦੇ ਵਿੱਚ ਨਸ਼ਿਆਂ ਦੇ ਨੌਜਵਾਨ ਪੁੱਤ ਤੁਰ ਗਏ ਆ, ਉਹਨਾਂ ਘਰਾਂ ਨੂੰ ਪੁੱਛੋ ਜਾ ਕੇ ਕੀ ਉਹਨਾਂ ਦੇ ਦੀਵੇ ਗੁੱਲ ਹੋ ਗਏ ਆ। ਹਾਂਜੀ, ਕਮਾਉਣ ਵਾਲਾ ਜੇ ਹੈਗਾ ਸੀ ਉਹ ਨਸ਼ਿਆਂ 'ਚ ਖਤਮ ਹੋ ਗਿਆ, ਤੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਜਦੋਂ ਨਸ਼ਾ ਨਾ ਬੰਦ ਹੋਇਆ ਤੇ ਫਿਰ ਗਾਂਹ ਸਾਡੀ ਜਨਰੇਸ਼ਨ ਜਿਹੜੀ ਖਤਮ ਹੁੰਦੀ ਜਾ ਰਹੀ ਆ, ਤੇ ਜਿਹੜੇ ਲੋਕ ਸਰਮਾਏਦਾਰ ਆ ਉਹਨਾਂ ਦੇ ਬੱਚੇ ਬਾਹਰਲੇ ਦੇਸ਼ਾਂ 'ਚ ਤੁਰੇ ਜਾ ਰਹੇ ਨੇ, ਜਿਹੜੇ ਗਰੀਬ ਤਬਕੇ ਦੇ ਲੋਕ ਆ ਉਹ ਨਸ਼ਾ ਕਰੀ ਜਾਂਦੇ ਆ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ। ਜੇ ਰੁਜ਼ਗਾਰ ਮਿਲੇ ਆਪੇ ਨਸ਼ਾ ਨਾ ਕਰਨ। ਇਸ ਵਾਸਤੇ ਮੇਰੀ ਤਾਂ ਸੁਝਾਅ ਇਹੋ ਹੀ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ ਤੇ ਰੁਜ਼ਗਾਰ ਮਿਲਣਾ ਚਾਹੀਦਾ।
ਬਾਬਾ ਜੀ, vote ਪਾਏ?
ਨਹੀਂ ਜਾਣਾ ਜੇ ਪਾਉਣ ਜਾਣਾ। ਹਾਂਜੀ।
ਕੀ ਸੋਚ ਕੇ vote ਪਾਉਣ ਜਾ ਰਹੇ ਹੋ? ਮਨ ਦੇ ਵਿੱਚ ਬਹੁਤ ਕੁਝ ਚੱਲਦਾ, ਕਹਿੰਦੇ vote ਦਾ ਅਧਿਕਾਰ ਜਿਹੜਾ ਹੈਗਾ ਉਹਨੂੰ ਸੋਚ ਸਮਝ ਕੇ ਵਰਤਣਾ ਚਾਹੀਦਾ। ਕੀ ਸੋਚਿਆ ਸਮਝਿਆ, ਕੀ ਕਿਹੜੇ ਮੁੱਦਿਆਂ ਤੇ vote ਪਾ ਰਹੇ ਹੋ?
vote ਦਾ ਅਧਿਕਾਰ ਤੇ ਇਹੀ ਹੈ ਵੀ vote ਦੇ ਦੇਈਦੀ ਆ ਤੇ ਬਾਕੀ ਜਿਹੜੇ ਵਾਅਦੇ ਕਰਦੇ ਉਹ ਹੁੰਦੇ ਨਹੀਂ ਆ। ਨਸ਼ੇ ਨਸ਼ੇ ਇਹਨਾਂ ਕਿਹਾ ਸੀ ਨਸ਼ੇ ਬੰਦ ਕਰਾਵਾਂਗੇ, ਨਸ਼ੇ ਤੇ ਬੰਦ ਹੋਏ ਨਹੀਂ ਆ ਅਜੇ ਤੱਕ। ਬੱਚੇ ਗਲਤਾਨ ਹੋ ਰਹੇ ਆ ਨਸ਼ੇ ਦੇ ਵਿੱਚ।
ਸਮਾਜ ਵਿੱਚ ਕਿਹੜੀਆਂ ਚੀਜ਼ਾਂ ਜਿਹੜੇ ਤੁਹਾਨੂੰ ਲੱਗਦਾ ਵੀ ਖਤਮ ਹੋ ਜਾਣੀ ਚਾਹੀਦੀਆਂ?
ਇੱਕ ਇੱਕ ਬੇਰੁਜ਼ਗਾਰ ਲੋਕ ਆ ਜਿਹੜੇ ਵੀ ਬੱਚੇ ਜਿਹੜੇ ਬੇਰੁਜ਼ਗਾਰ ਲੋ- ਹੈਗੇ ਆ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਉਹ ਤਾਂ ਵਾਅਦੇ ਕਰਕੇ ਤੇ ਕਿਸੇ ਵਾਅਦੇ ਤੇ ਵੀ ਨਹੀਂ ਪੂਰੇ ਹੁੰਦੇ। ਹਾਂਜੀ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਨੂੰ ਲੱਗਦੇ ਆ ਇੱਥੇ ਕੀਤੇ ਗਏ ਸਰਕਾਰ ਵੱਲੋਂ?
ਸਰਕਾਰ ਵੱਲੋਂ ਤਾਂ ਬਹੁਤ ਪ੍ਰਬੰਧ ਕੀਤੇ ਗਏ, ਪਰ ਨਹੀਂ ਇਹ ਦ- ਉਹ ਨਹੀਂ ਹੈਗਾ ਚੱਕਰ ਵੀ ਜਿਹੜਾ ਵੀ।
ਸੋ ਨੌਜਵਾਨ ਆ ਰਹੇ ਆ। vote ਬਣ ਗਈ ਤੁਹਾਡੀ? ਬਣੀ ਨਹੀਂ?
ਨਹੀਂ, ਦੱਸ ਓਏ।
vote ਬਣੀ ਨਹੀਂ ਤੇ vote ਪਾ ਕੇ ਨਹੀਂ ਆਏ। ਸੋ ਅ, ਵੀਰ ਹੋਰੀ ਆ, vote ਪਾ ਕੇ ਆਏ ਹੋ ਬਈ? ਹੂੰ ਕੀ ਲੱਗਦਾ ਕਿ ਤੁਸੀਂ ਨੌਜਵਾਨ ਹੋ, ਅੱਗੇ ਤੁਹਾਡਾ ਸਾਰਾ ਭਵਿੱਖ ਪਿਆ ਹੈ। ਕੀ ਸੋਚ ਕੇ vote ਪਾ ਕੇ ਆਏ ਹੋ ਇਸ ਵਾਰ?
ਕੀ ਚਾਹੁੰਦੇ ਹੋ, ਕਿਹੜਾ ਭਲਾ ਹੋਵੇ? ਸਾਰਾ ਕੁਝ ਠੀਕ ਚੱਲ ਰਿਹਾ ਜਾਂ ਤੁਹਾਨੂੰ ਲੱਗਦਾ ਵੀ ਕੋਈ ਚੀਜ਼ਾਂ ਬਦਲ ਹੋਣਾ ਚਾਹੀਦਾ ਸਮਾਜ ਦੇ ਵਿੱਚ, ਕੁਝ ਚੀਜ਼ਾਂ ਆਉਣੀਆਂ ਚਾਹੀਦੀਆਂ, ਕੁਝ ਹਟਣੀਆਂ ਚਾਹੀਦੀਆਂ, ਕੀ ਲੱਗਦਾ?
ਮਹਿੰਗਾਈ ਬਹੁਤ ਵਧਣ ਦੀ ਸਰ।
ਮਹਿੰਗਾਈ ਵੱਧ ਗਈ।
ਹਾਂਜੀ।
ਵਿਆਹੇ ਹੋ?
ਹਾਂਜੀ।
ਹੁਣੇ ਹੋਇਆ, ਵਾਈਫ ਹੈ ਤੁਹਾਡੇ? ਕੀ ਲੱਗਦਾ ਜੀ, ਤੁਸੀਂ ਨਵੇਂ ਇਸ ਜੀਵਨ ਦੇ ਵਿੱਚ ਆਏ ਹੋ, ਬਹੁਤ ਸਾਰੀ ਜ਼ਿੰਮੇਵਾਰੀਆਂ ਵਿਆਹ ਤੋਂ ਬਾਅਦ ਪੈਂਦੀਆਂ, ਤੇ vote ਵਿਆਹ ਤੋਂ ਬਾਅਦ ਪਹਿਲੀ ਵਾਰ ਪਾਈ ਹੈ? ਕਿਹੜੀਆਂ ਤੁਹਾਨੂੰ ਗੱਲਾਂ ਲੱਗਦੀਆਂ ਜਿਹੜਾ ਤੁਹਾਡਾ ਭਵਿੱਖ ਵਧੀਆ ਬਣਾ ਸਕਦੀਆਂ?
ਤੇ ਬੇਰੁਜ਼ਗਾਰੀ ਸਰ ਇੱਥੇ।
ਬੇਰੁਜ਼ਗਾਰੀ, ਇਹ ਮੁੱਦੇ ਦੂਰ ਹੋਣੇ ਚਾਹੀਦੇ ਤੁਹਾਨੂੰ ਲੱਗਦਾ?
ਹਾਂਜੀ। ਹਾਂਜੀ।
ਇਹ ਸੋਚ ਕੇ ਚੀਜ਼ਾਂ ਜ਼ਿਹਨ ਦੇ ਵਿੱਚ vote ਪਾ ਕੇ ਆਏ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਪ੍ਰਬੰਧ ਲੱਗਿਆ ਅੰਦਰ ਤੁਹਾਨੂੰ?
ਪਲੱਸ ਟੂ ਤੱਕ ਤੇ ਕੋਈ ਨੌਕਰੀ ਨਹੀਂ ਮਿਲਦੀ, ਕੋਈ ਪੁੱਛਦਾ ਨਹੀਂ ਸਰ। ਤੇ ਸਾਡੇ ਦੇ ਸਾਡੇ ਇੱਥੇ ਪਲੱਸ ਟੂ ਤੱਕ ਹੀ ਪੜ੍ਹਾਈ ਹੁੰਦੀ ਹੈ, ਉਸ ਤੋਂ ਜ਼ਿਆਦਾ ਤੇ ਬੰਦਾ ਪੜ੍ਹ ਨਹੀਂ ਸਕਦਾ।
ਸਿੱਖਿਆ ਦਾ ਵੀ ਜੋ ਵੱਧ ਵਿਸਥਾਰ ਹੋਣਾ ਚਾਹੀਦਾ ਹੈ, ਵਧੀਆ ਇੰਸਟੀਟਿਊਸ਼ਨ ਹੋਣੇ ਚਾਹੀਦੇ ਆ।
ਹਾਂਜੀ।
ਤੁਹਾਨੂੰ ਮੌਕਾ ਮਿਲ ਸਕਿਆ ਜ਼ਿਆਦਾ ਪੜ੍ਹਨ ਦਾ?
ਨਹੀਂ ਸਰ।
ਨਹੀਂ ਮਿਲ ਸਕਿਆ। ਮਨ ਦੇ ਵਿੱਚ ਮਲਾਲ ਹੈ ਇਸ ਚੀਜ਼ ਦਾ, ਪੜ੍ਹਨਾ ਚਾਹੁੰਦੇ ਸੀ,
ਹਾਂਜੀ।
ਇਹ ਸੋਚ ਕੇ ਪਾ ਕੇ ਆਏ ਹੋ ਵੀ ਚੰਗੀ ਸਿੱਖਿਆ ਸਾਰਿਆਂ ਨੂੰ ਮਿਲ ਸਕੇ?
ਹਾਂਜੀ ਸਰ।
ਤੁਹਾਨੂੰ ਕੀ ਲੱਗਦਾ ਜੀ, ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਜਾਂ ਕੋਈ ਹੋਰ ਗੱਲਾਂ ਤੁਹਾਡੇ ਜ਼ਿਹਨ 'ਚ ਹੋਵੇ ਜਿਹੜੀ ਤੁਹਾਨੂੰ ਲੱਗਦਾ ਵੀ ਹੋਣੀਆਂ ਚਾਹੀਦੀਆਂ ਸਮਾਜ ਦੇ ਵਿੱਚ, ਜਿਹੜੇ ਮੌਕੇ ਤੁਹਾਨੂੰ ਨਹੀਂ ਮਿਲ ਸਕੇ ਹੋਰਾਂ ਨੂੰ ਮਿਲ ਸਕੇ, ਸਮਾਜ ਤਰੱਕੀ ਕਰ ਸਕੇ?
ਹਾਂਜੀ।
ਸੋ ਬਿਲਕੁਲ vote ਦਾ ਇਸਤੇਮਾਲ ਹਰ ਕੋਈ ਕਰ ਰਿਹਾ। ਵੀਰ ਹੋਰੀ ਖੜੇ, ਬਾਈ vote ਪਾਇਆ ਹੈ? ਕਿਵੇਂ ਲੱਗਿਆ vote ਪਾ ਕੇ?
ਸਰ ਵਧੀਆ ਲੱਗਾ ਵੈਸੇ vote ਪਾ ਕੇ।
ਵਧੀਆ ਲੱਗਿਆ।
ਹਾਂਜੀ।
ਕੁਝ ਮਨ ਦੇ ਵਿੱਚ ਸੋਚ ਵਿਚਾਰ ਬਣਾਈ ਹੋਈ ਸੀ ਕਿ ਇਹ ਮੁੱਦਿਆਂ ਨੂੰ ਲੈ ਕੇ ਅਸੀਂ vote ਪਾਣੀ ਹੈ?
ਜੀ।
ਕੀ ਸੋਚਿਆ ਮਨ ਦੇ ਵਿੱਚ ਤੁਸੀਂ ਕਿ ਕੀ ਹੋਣਾ ਚਾਹੀਦਾ ਸਮਾਜ ਦੇ ਵਿੱਚ ਤੇ ਅਸੀਂ ਇਸ ਕਰਕੇ vote ਪਾਈ ਹੈ?
ਸਰ ਅਸੀਂ ਤਾਂ ਆਪਣੇ ਕੰਮ ਕੰਮਾਂ ਦੇ ਮੂੰਹ ਨੂੰ vote ਪਾਈ ਹੈ ਜੀ।
ਹੂੰ
ਮਤਲਬ ਕਹਿਣ ਦਾ ਭਾਵ ਕਿ ਸਾਡੇ ਡਿਪਾਰਟਮੈਂਟ ਹੋਣੀ ਚਾਹੀਦੀ ਹੈ ਵਧੀਆ ਤੋਂ ਵਧੀਆ।
ਹੂੰ ਕੰਮ ਚੰਗੇ ਹੋਣ।
ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂਜੀ ਹਾਂਜੀ।
vote ਪਾਣ ਚੱਲੇ ਹੋ ਕਿ ਪਾ ਆਏ?
ਨਹੀਂ, ਅਜੇ ਪਾਉਣੀ ਆ ਜੀ, ਪਰਚੀ ਮਿਲ ਗਿਆ ਤੇ ਅਸੀਂ ਉੱਤੇ ਰੋਟੀ ਬਣਾਉਂਦੇ ਆ ਨਾ, ਮਿਡ ਮੀਲ ਵਾਲੇ ਆ।
ਪਾਉਣੀ ਹੈ। ਅੱਛਾ ਅੱਛਾ
ਤੇ ਇਹ ਸਾਨੂੰ ਪਰਚੀ, ਉੱਥੇ ਭੀੜ ਬੜੀ, ਅਸੀਂ ਆਖਿਆ ਵਾਦਾ ਪਾ ਦਾਂਗੇ, ਪਹਿਲਾਂ ਰੋਟੀ ਬਣਾਈਏ।
ਅੱਛਾ, ਠੀਕ ਹੈ।
ਹਾਂਜੀ
ਹੁਣ ਧੁੱਪ ਵੀ ਵੱਧਦੀ ਜਾਣੀ, ਫਿਰ ਮੁਸ਼ਕਲ ਹੋ ਜਾਣੀ, ਇਸ ਕਰਕੇ ਤੁਸੀਂ ਸੋਚਿਆ ਠੰਡੇ ਠੰਡੇ ਪਾ ਆਈਏ।
ਹਾਂਜੀ। ਹਾਂਜੀ। ਪਰ ਚੱਲੇ ਹਾਂ ਪਾਉਣ ਤੇ ਨਹੀਂ ਪਈ vote, ਤੇ ਅਸੀਂ ਆਖਿਆ ਵੀ ਬਾਅਦ ਚ ਪਾ ਦਾਂਗੇ ਰੋਟੀ।
ਹੂੰ ਮਾਤਾ ਜੀ, ਕਿਹੜੀਆਂ ਚੀਜ਼ਾਂ ਲੱਗਦੀਆਂ ਤੁਹਾਨੂੰ vote ਕਹਿੰਦੇ ਬੜੀ ਤਾਕਤ ਹੁੰਦੀ vote ਦੇ ਵਿੱਚ, ਕੀ ਲੱਗਦਾ ਵੀ ਤੁਸੀਂ vote ਪਾਓ ਤੇ ਕੀ ਵਧੀਆ ਹੋਵੇ?
ਵਧੀਆ ਹੋਵੇ ਜੀ, ਜੇ ਪਾਵਾਂਗੇ vote ਤੇ ਸਾਡਾ ਵੀ ਨਾਂ ਵਾਧਾ ਤੇ ਜਿੰਨਾ ਬਣਨਾ ਉਹਨਾਂ ਦਾ ਵੀ ਨਾਂ ਵਾਧਾ।
ਹੂੰ ਹੂੰ ਬਣ ਕੇ ਉਹ ਤੁਹਾਡੇ ਲਈ ਕੁਝ ਕੀਤਾ ਉਹਨਾਂ ਨੇ ਅੱਜ ਤੱਕ?
ਠੀਕ। ਵਾਧੂ ਜੀ ਵਾਧੂ ਕਰਦੇ ਨੇ, ਕਰਦੇ ਕਿਉਂ ਨੇ?
ਕਰਦੇ ਆ।
ਹਾਂਜੀ।
ਕੀ ਹੋਣਾ ਚਾਹੀਦਾ, ਕੀ ਕੁਝ ਹੋਣਾ ਚਾਹੀਦਾ, ਕੀ ਮੁੱਦੇ ਤੁਹਾਡੇ?
ਸਾ- ਸਾਡੇ ਜੀ ਇਹੋ ਹੀ ਆ ਵੀ ਪਿੰਡ ਦਾ ਨਾਂ ਰੋਸ਼ਨ ਹੋਣਾ ਚਾਹੀਦਾ, ਕੁਛ ਨਾ ਕੁਛ ਪਿੰਡ ਦਾ ਬਣਨਾ ਚਾਹੀਦਾ ਤੇ ਆਪੇ ਨਾਂ ਰੋਸ਼ਨ ਹੋ ਗਿਆ।
ਬਿਲਕੁਲ। ਕਿਵੇਂ ਹੋ ਭਾਜੀ, ਠੀਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
vote ਪਾਏ?
ਹਾਂਜੀ, ਬਿਲਕੁਲ ਜੀ,
ਕੀ ਲੱਗਦਾ ਹੈ ਇਸ ਵਾਰ ਲੋਕ ਆਪਣੀ vote ਪਾ ਕੇ ਵਧੀਆ ਸਰਕਾਰ ਚੁਣਨਗੇ ਜੋ ਦੇਸ਼ ਦਾ ਭਲਾ ਕਰੇ?
ਬਿਲਕੁਲ ਜੀ। ਲੋਕ ਕਾਂਗਰਸ ਪਾਰਟੀ ਦੇ ਪੱਖ ਵਿੱਚ ਨਿੱਤਰ ਰਹੇ ਨੇ ਤੇ ਲੋਕ ਚਾਹੁੰਦੇ ਨੇ ਵੀ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ ਆਪਾਂ vote ਇਸ ਵਾਰ ਦਈਏ।
ਹਾਂਜੀ।
ਤੇ ਲੋਕਾਂ ਦੇ ਮੁੱਦੇ ਕੀ ਹੈ? ਤੁਹਾਨੂੰ ਕੀ ਲੱਗਦਾ, ਇਸ ਨਗਰ ਦੇ ਵਿੱਚ ਰਹਿਣ ਵਾਲੇ ਹੋ ਤੁਸੀਂ, ਤਾਂ ਕਿਹੜੇ ਕਿਹੜੇ ਮੁੱਦੇ ਇੱਥੇ ਹੈਗੇ?
ਮੈਂ ਇਸ ਪਿੰਡ ਦਾ ਸਰਪੰਚ ਹਾਂ ਜੀ, ਇਸ ਪਿੰਡ ਦਾ ਸਰਪੰਚ ਹਾਂ ਜੀ। ਸਭ ਤੋਂ ਮੇਨ ਮੁੱਦਾ ਹੈ ਨਸ਼ਾ। ਨਸ਼ੇ ਦੀ ਜੜ੍ਹ ਨੂੰ ਖਤਮ ਕਰਨਾ ਹੈ ਤੇ ਲੋਕ ਨਸ਼ੇ ਦੇ ਜੜ੍ਹ ਨੂੰ ਖਤਮ ਕਰਨ ਕਰਕੇ vote ਪਾ ਰਹੇ ਨੇ ਸਾਡੇ ਪਿੰਡ ਦੇ। ਹਾਂਜੀ।
ਤੇ ਕਿੰਨੀ ਕੁ VOTING ਹੁਣ ਤੱਕ ਹੋ ਚੁੱਕੀ ਹੈ? ਕਿਉਂਕਿ ਗਰਮੀ ਬਹੁਤ ਆ, ਗਰਮੀ ਦਾ ਦਿਨ ਆ, ਤੇ ਸਰਕਾਰ ਨੇ ਸੱਤ ਤੋਂ ਲੈ ਕੇ ਛੇ ਤੱਕ ਦਾ ਸਮਾਂ ਦਿੱਤਾ। ਲੱਗਦਾ ਵੀ ਅੱਧੀ ਕੁ vote ਪਹਿਲੇ ਉੱਚ ਚਰਨ 'ਚ ਭੁਗਤ ਜੂਗੀ, ਫਿਰ ਲੋਕੀ ਰਾਮ ਰੂਮ ਕਰਨਗੇ, ਬਾਅਦ 'ਚ ਸ਼ਾਮੀ ਪਾ ਜਾਣਗੇ।
ਬਿਲਕੁਲ ਜੀ, ਇਦਾਂ ਹੀ ਹੋ ਰਿਹਾ ਜੀ। ਗਰਮੀ ਕਾਫੀ ਆ, ਪਰ ਅਸੀਂ ਆਪਣੇ ਬੂਥਾਂ ਦੇ ਅੰਦਰ ਅੰਦਰ ਪ੍ਰਬੰਧ ਕੀਤਾ ਹੋਇਆ ਵਾ, ਪੱਖੇ ਪੁੱਖੇ ਲਾਏ ਆ, ਪਾਣੀ ਦਾ ਪ੍ਰਬੰਧ ਆ, ਸ਼ਰਬਤ ਦਾ ਪ੍ਰਬੰਧ ਕੀਤਾ ਵਾ ਵੀ ਵੋਟਰ ਆਉਣ ਤੇ ਸਕੂਨ ਲੈਣ, ਕਿਉਂਕਿ ਇੱਕ ਦਿਨ ਉਹਨਾਂ vote ਪਾਉਣੀ ਹੈ, ਪੰਜ ਸਾਲ ਉਹਨਾਂ ਸਰਕਾਰ ਕੋਲ, ਸਾਡੇ ਕੋਲ ਉਹਨਾਂ ਕੰਮ ਲੈਣੇ ਨੇ। ਪਰ ਸਾਡਾ ਵੀ ਫਰਜ਼ ਬਣਦਾ ਹੈ, ਗਰਮੀ ਦੇ ਹਾਲਾਤਾਂ ਨੂੰ ਦੇਖਦੇ ਹੋਇਆਂ ਅੰਦਰ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਗਿਆ ਹੈ।
ਠੰਡੇ ਦਿਮਾਗ ਨਾਲ ਲੈਣ ਵਾਲਾ ਫੈਸਲਾ ਹੁੰਦਾ ਇਹ, ਤੇ ਕਿਤੇ ਗਰਮੀ ਤਪਿਆ ਬੰਦਾ ਉੱਥੇ ਕਲਪੀ ਨਾ ਜਾਵੇ ਅੱਗੇ ਜਾ ਕੇ।
ਕਲਪੀ ਨਾ ਜਾਵੇ, ਤੇ ਸੋ ਸਾਡਾ ਫਰਜ਼ ਬਣਦਾ ਹੈ ਵੀ ਚਲੋ ਆਉਣਾ ਇੰਨੀ ਗਰਮੀ ਦੇ ਵਿੱਚ ਅਸੀਂ ਆਪਣੇ ਵੱਲੋਂ ਕੋਈ ਨਾ ਕੋਈ ਰਾਹਤ ਦੇ ਸਕੀਏ। ਧੰਨਵਾਦ।
ਸੋ ਬਿਲਕੁਲ ਆਪਣੇ vote ਦੇ ਅਧਿਕਾਰ ਨੂੰ ਵਰਤਣ ਦੇ ਲਈ ਲੋਕ ਘਰਾਂ ਚੋਂ ਨਿਕਲੇ ਆ। ਇਲੈਕਸ਼ਨ ਕਮਿਸ਼ਨ ਦਾ ਵੀ ਕਹਿਣਾ ਹੈ ਕਿ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋਕ ਆ ਕੇ VOTING ਕਰਨ। ਸੋ ਕਿਤੇ ਨਾ ਕਿਤੇ ਸਫਲ ਹੁੰਦਾ ਜ਼ਰੂਰ ਦਿਖਾਈ ਦੇ ਰਿਹਾ। ਸੱਤ ਵਜੇ ਤੋਂ ਲੈ ਕੇ ਜੇ ਸਮਾਂ ਸ਼ੁਰੂ ਕੀਤਾ ਤਾਂ ਲੋਕ ਜਲਦੀ ਤੋਂ ਜਲਦੀ ਠੰਡੇ ਮੌਸਮ ਦੇ ਵਿੱਚ ਉੱਠ ਕੇ ਆ ਕੇ ਕੋਸ਼ਿਸ਼ ਕਰ ਰਹੇ ਆ ਕਿ ਪਹਿਲਾਂ ਪਹਿਲਾਂ ਜੋ ਗਰਮ ਹਵਾਵਾਂ ਵਗਣ ਤੇ ਮੌਸਮ ਗਰਮ ਹੋਵੇ, ਉਸ ਤੋਂ ਪਹਿਲਾਂ ਪਹਿਲਾਂ vote ਪਾਈਏ। ਸੋ ਜਿੱਥੇ ਅਸੀਂ ਜਾ ਕੇ ਕੋਸ਼ਿਸ਼ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ, ਤਾਂ ਪਿੰਡਾਂ ਵਿੱਚ ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕ ਵੱਧ ਚੜ੍ਹ ਕੇ ਸਵੇਰੇ ਸਵੇਰੇ ਕੋਸ਼ਿਸ਼ ਕਰ ਰਹੇ ਆ ਕਿ ਜਾ ਕੇ vote ਜ਼ਰੂਰ ਪਾ ਕੇ ਆਈਏ। ਪਰ ਇਹ ਵੋਟਾਂ ਕਿਸ ਨੂੰ ਜਿਤਾਉਣਗੀਆਂ ਤੇ ਕੌਣ ਨੁਮਾਇੰਦੇ ਅੱਗੇ ਜਾਣਗੇ, ਲੋਕਾਂ ਦੇ ਜੋ ਮੁੱਦੇ ਆ, ਲੋਕਾਂ ਦੀ ਜੋ ਆਸਾਂ ਉਮੀਦਾਂ, ਉਹ ਕੀ ਹੱਲ ਹੋਣਗੀਆਂ, ਉਹਨਾਂ ਦੇ ਉੱਤੇ ਉਹ ਨੁਮਾਇੰਦੇ ਖਰੇ ਉਤਰਨਗੇ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel, ਮਾਨਾਵਾਲਾ, ਅੰਮ੍ਰਿਤਸਰ।